ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਮੈਂ ਤੁਹਾਡੇ ਵਾਸਤੇ ਪੰਜਾਬ ਫਾਇਰਮੈਨ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਅਪਡੇਟ ਲੈ ਕੇ ਆਇਆ। ਬਹੁਤ ਸਾਰੇ ਕੈਂਡੀਡੇਟਾਂ ਦੇ ਰਾਜੇ ਕੱਲ੍ਹ ਦੇ ਮੈਨੂੰ ਕਹਿਣ ਦਾ ਮਤਲਬ ਕਿ 500 ਪਲੱਸ ਫੋਨ ਆ ਚੁੱਕੇ ਆ, ਜਿਹਦੇ ਕਰਕੇ ਰਾਜੇ ਫੋਨ ਦੀ ਬੈਟਰੀ ਵੀ ਲੋ ਹੋ ਗਈ। ਠੀਕ ਹੈ ਜੀ, ਅਤੇ ਤਾਂ ਕਰਕੇ ਰਾਜੇ ਅੱਜ ਤੁਹਾਡੇ ਵਾਸਤੇ ਮੈਂ ਸਾਰੇ ਡਾਊਟ ਪਹਿਲਾਂ ਹੀ ਕਲੀਅਰ ਕਰ ਦਿੰਦਾ ਗਾ। ਠੀਕ ਹੈ ਜੀ, ਬਾਅਦ ਵਿੱਚ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ, ਤਾਂ ਕਰਕੇ ਸਾਰੇ ਬੱਚੇ ਜਿਨ੍ਹਾਂ ਨੇ ਪੰਜਾਬ ਫਾਇਰਮੈਨ ਦਾ ਲਿਸਟ ਦੇ ਵਿੱਚ ਨਾਮ ਹੈਗਾ ਉਹ ਵੀ ਵੀਡੀਓ ਦੇਖ ਲੈਣ, ਜਿਨ੍ਹਾਂ ਦਾ ਨਾਮ ਨਹੀਂ ਹੈਗਾ ਉਹ ਵੀ ਵੀਡੀਓ ਇੱਕ ਵਾਰੀ ਚੈੱਕ ਕਰ ਲੈਣ। ਠੀਕ ਹੈ ਜੀ, ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਦਾ ਕਿ ਜਿਹੜੇ ਆਪਣੇ ਬੈਚ ਚੱਲ ਰਹੇ ਆ ਰਾਜੇ ਸਾਰੇ, ਉਹਨਾਂ 'ਤੇ 5 ਫਰਵਰੀ ਤੱਕ ਦਾ ਆਫਰ ਚੱਲ ਰਿਹਾ ਸਾਰੇ ਬੈਚਾਂ 'ਤੇ। ਠੀਕ ਹੈ ਜੀ, ਪੰਜਾਬ ਪੁਲਿਸ, ਪਟਵਾਰੀ, BDO ਅਤੇ ਜਿਹੜੀ ਗਰੁੱਪ ਡੀ ਦੀ ਜਿਹੜੀ 20,000 ਪਲੱਸ ਭਰਤੀ ਪੰਜਾਬ ਦੇ ਵਿੱਚ ਅਗਲੇ ਮੰਥ ਆ ਰਹੀ ਹੈ, ਉਹਦਾ ਵੀ ਸਾਰਾ ਉਹਦੇ ਵਾਸਤੇ ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ। ਇਹ ਸਾਰਾ ਕੁਛ ਤੁਹਾਨੂੰ ਰਾਜੇ ਆਪਣੀ ਐਪ ਤੋਂ ਮਿਲੂਗਾ, ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਅਰਾ। ਠੀਕ ਹੈ ਜੀ, ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਬੈਚ ਪ੍ਰਤੀ ਤਾਂ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਠੀਕ ਹੈ ਜੀ, 7814485915। ਇਹਦੇ ਵਿੱਚ ਰਾਜੇ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ lecture with PDF full full ਤੁਹਾਨੂੰ ਸਿਲੇਬਸ, ਸਾਰੀਆਂ ਕਲਾਸਾਂ ਰਾਜੇ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜੇ ਬੱਚੇ ਕਹਿੰਦੇ ਸਾਨੂੰ ਮੈਥ ਨਹੀਂ ਆਉਂਦਾ ਜੀ, ਫਲਾਨਾ ਨਹੀਂ ਆਉਂਦਾ, ਸਾਰੇ ਡਾਊਟ ਰਾਜੇ ਤੁਹਾਡੇ ਇਹਦੇ 'ਚ ਕਲੀਅਰ ਕਰ ਦਿੱਤੇ ਜਾਣਗੇ। ਠੀਕ ਹੈ ਜੀ, ਇੱਕ ਵਾਰੀ ਐਪ ਡਾਊਨਲੋਡ ਕਰਕੇ ਵਿਜ਼ਿਟ ਜ਼ਰੂਰ ਕਰਿਓ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਹੀ ਫੀਸ ਹੈਗੀ। ਠੀਕ ਹੈ ਜੀ, ਅਤੇ ਹੁਣ ਰਾਜੇ ਤੁਹਾਨੂੰ ਪਤਾ ਹੋਣਾ ਕਿ ਡਿਪਾਰਟਮੈਂਟ ਵੱਲੋਂ ਇੱਕ ਨੋਟਿਸ ਹੋਰ ਜਾਰੀ ਕੀਤਾ ਗਿਆ ਹੈਗਾ, ਉਹਦੇ ਬਾਰੇ ਤੁਹਾਨੂੰ ਦਿਖਾਉਣਾ ਮੈਂ। ਕੱਲ੍ਹ ਰਾਜੇ ਤੁਹਾਨੂੰ ਪਤਾ ਹੈਗਾ ਕਿ ਤੁਹਾਡੀ ਜਿਹੜੀ ਫਾਇਰਮੈਨ ਦੀ ਭਰਤੀ ਹੈ, ਠੀਕ ਹੈ ਜੀ, ਉਹਦਾ ਰਿਜ਼ਲਟ ਆਊਟ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਰਿਜ਼ਲਟ ਪਹਿਲਾਂ ਅਪਲੋਡ ਕੀਤਾ ਰਾਜੇ। ਠੀਕ ਹੈ ਜੀ, ਉਹ ਰਿਜ਼ਲਟ ਅਪਲੋਡ ਕਰਨ ਤੋਂ ਬਾਅਦ ਸਹੀ 10-15 ਮਿੰਟ ਬਾਅਦ ਉਹ ਰਿਜ਼ਲਟ ਡਿਲੀਟ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਦੁਬਾਰਾ ਫੇਰ ਰਾਜੇ ਰਿਜ਼ਲਟ ਅਪਲੋਡ ਕੀਤਾ ਗਿਆ, ਜਿਹਦੇ ਵਿੱਚ ਥੋੜ੍ਹੀਆਂ ਜਿਹੀਆਂ ਪਹਿਲਾਂ ਨਾਲੋਂ 10-15 ਲਿਸਟਾਂ ਜ਼ਿਆਦਾ ਸੀ, ਜਿਹਦੇ ਵਿੱਚ 150 ਕੈਂਡੀਡੇਟ ਦੀ ਲਿਸਟ ਜ਼ਿਆਦਾ ਸੀ ਉਹਦੇ ਵਿੱਚ, ਉਹ ਰਿਜ਼ਲਟ ਅਪਲੋਡ ਕਰ ਦਿੱਤਾ ਗਿਆ। ਥੋੜ੍ਹੇ ਟਾਈਮ ਬਾਅਦ ਰਾਜੇ ਉਹ ਵੀ ਲਿਸਟ ਮਤਲਬ ਕੱਟ ਦਿੱਤੀ ਗਈ। ਇਸ ਤੋਂ ਬਾਅਦ ਤੀਸਰੀ ਵਾਰ ਫੇਰ ਰਾਜੇ ਰਿਜ਼ਲਟ ਅਪਲੋਡ ਕਰ ਦਿੱਤਾ ਗਿਆ। ਜੋ ਤੀਸਰੀ ਵਾਰ ਰਿਜ਼ਲਟ ਅਪਲੋਡ ਕਰ ਦਿੱਤਾ ਗਿਆ ਰਾਜੇ, ਉਹ ਲਿਸਟ ਵੀ ਜਿਹੜੀ ਵੈਬਸਾਈਟ ਤੋਂ ਇਹਨਾਂ ਨੇ ਕੱਟਤੀ। ਠੀਕ ਹੈ ਰਾਜੇ, ਹੁਣ ਤੁਹਾਡਾ ਜਿਹੜਾ ਨਤੀਜਾ ਹੈਗਾ ਉਹ ਚੌਥੀ ਵਾਰ ਆਊਗਾ। ਠੀਕ ਹੈ ਜੀ, ਅਤੇ ਕਿਸੇ ਵੀ ਬੱਚੇ ਨੂੰ ਰਾਜੇ ਡਿਪਾਰਟਮੈਂਟ ਨੂੰ ਕੋਈ ਗਲਤ ਕਹਿਣ ਦੀ ਲੋੜ ਨਹੀਂ ਹੈਗੀ ਕਿ ਜੀ ਹਾਂ ਇਹ ਤਾਂ ਵਾਰੀ ਵਾਰੀ ਡਿਲੀਟ ਕਰੀ ਜਾਂਦੇ ਆ, ਵਾਰੀ ਵਾਰੀ ਇਸ ਤਰ੍ਹਾਂ ਕਰ ਰਹੇ ਆ, ਧਮਕਾ ਕਰ ਰਹੇ ਆ। ਉਹਨਾਂ ਨੂੰ ਰਾਜੇ ਇਹ ਹੈਗਾ ਕਿ ਕਿਸੇ ਵੀ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ, ਆਪਦੇ ਵੱਲੋਂ ਰਾਜੇ ਡਿਪਾਰਟਮੈਂਟ ਬਿਲਕੁਲ ਸਹੀ ਕਰ ਰਿਹਾ ਹੈਗਾ। ਠੀਕ ਹੈ ਜੀ, ਪਰ ਜਿੱਥੇ ਉਹਨੂੰ ਲੱਗਦਾ ਕਿ ਸਾਥੋਂ ਕੋਈ ਕਮੀ ਪੇਸ਼ੀ ਰਹਿ ਗਈ, ਇੰਨੇ ਬੱਚਿਆਂ ਦਾ ਰਾਜੇ ਰਿਜ਼ਲਟ ਤਿਆਰ ਕਰਨਾ, ਉਹ ਵੀ ਕੇਸ ਲੱਗੇ ਤੋਂ ਬਾਅਦ ਦਾ ਡਿਪਾਰਟਮੈਂਟ ਦੇ ਉੱਪਰ ਵੀ ਇੱਕ ਸਟਰੈਸ ਹੁੰਦਾ ਗਾ ਕਿ ਜੇਕਰ ਅਸੀਂ ਕਿਸੇ ਬੱਚੇ ਦਾ ਕੋਈ ਗਲਤ ਨਤੀਜਾ ਕੱਢਤਾ ਕਿ ਸਾਡੇ ਉਹਦੇ ਕਰਕੇ ਨਾਲੇ ਸਾਡੇ 'ਤੇ ਕੋਈ ਰਿਸਕ ਆਊਗਾ ਕੱਲ੍ਹ ਨੂੰ ਜੇ ਕਿਸੇ ਨੇ ਕੋਰਟ ਕੇਸ ਲਾ ਤਾ, ਨਾਲੇ ਤੁਹਾਡੇ ਹੋਰ ਬੱਚਿਆਂ ਦਾ ਵੀ ਨੁਕਸਾਨ ਹੋਊਗਾ। ਤਾਂ ਕਰਕੇ ਉਹਨਾਂ ਨੇ ਦੁਬਾਰੇ ਤੁਹਾਡਾ ਜਿਹੜਾ ਰਿਜ਼ਲਟ ਹੈਗਾ ਉਹ ਡਿਲੀਟ ਕਰਤਾ। ਹੁਣ ਤੁਹਾਡਾ ਰਿਜ਼ਲਟ ਰਾਜੇ ਚੌਥੀ ਵਾਰ ਆਊਗਾ। ਕਿਸੇ ਵੀ ਬੱਚੇ ਨੂੰ ਵਾਰੀ-ਵਾਰੀ ਕਮੈਂਟ ਕਰਨ ਦੀ ਲੋੜ ਨਹੀਂ ਹੈਗੀ ਰਾਜੇ ਕਿ ਕਦੋਂ ਕੁ ਆਊਗਾ ਜੀ, 10 ਦਿਨ ਲੱਗ ਜਾਣਗੇ, 15 ਦਿਨ ਲੱਗ ਜਾਣਗੇ। ਤੁਹਾਡਾ ਰਿਜ਼ਲਟ ਅੱਜ ਸ਼ਾਮ ਤੱਕ ਪਾ ਦੇਣਗੇ। ਜਿੰਨੀ ਲੇਟ ਤੁਹਾਡਾ ਰਿਜ਼ਲਟ ਪਊਗਾ, ਉਨੀ ਲੇਟ ਉਨਾ ਸਮਝੋ ਤੁਹਾਨੂੰ ਫਾਇਦਾ ਹੀ ਹੈ ਉਹਦਾ ਕਿ ਉਨੀ ਉਹਦੇ ਵਿੱਚ ਐਕੂਰੇਸੀ ਜ਼ਿਆਦਾ ਹੋਊਗੀ ਤੁਹਾਡੇ ਨਤੀਜੇ ਦੇ ਵਿੱਚ, ਠੀਕ ਹੈ ਜੀ। ਅਤੇ ਬਾਕੀ ਰਾਜੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਗਾ, ਅਤੇ ਉਹ ਚਲੋ ਉਹ ਤੁਹਾਨੂੰ ਬਾਅਦ 'ਚ ਦੱਸੂਗਾ, ਪਹਿਲਾਂ ਨਤੀਜਾ ਆ ਜਾਣ ਦਿਓ ਇੱਕ ਵਾਰੀ, ਠੀਕ ਹੈ ਜੀ। ਉਹਦੇ ਵਿੱਚ ਕਾਫੀ ਬੱਚਿਆਂ ਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਇਹ ਚੀਜ਼ ਦਾ ਕੀ ਮਤਲਬ ਹੈ, ਇਹ ਚੀਜ਼ ਦਾ ਕੀ ਮਤਲਬ ਹੈ, ਠੀਕ ਹੈ ਜੀ। ਉਹਦੇ ਬਾਰੇ ਵੀ ਤੁਹਾਨੂੰ ਦੱਸੂਗਾ, ਇੱਕ ਵਾਰੀ ਨਤੀਜਾ ਆ ਜਾਣ ਦਿਓ, ਕਿਉਂਕਿ ਕਾਫੀ ਕੈਂਡੀਡੇਟਾਂ ਦੇ ਹੈਲਡ ਲਿਖਿਆ ਆ ਰਿਹਾ ਸੀ, ਠੀਕ ਹੈ ਜੀ, ਵਿਦ ਦਾ ਹੈਲਡ ਲਿਖਿਆ ਆ ਰਿਹਾ ਸੀ ਕਾਫੀ ਕੈਂਡੀਡੇਟ ਨਤੀਜੇ ਉੱਪਰ, ਅਤੇ ਕਈ ਕੈਂਡੀਡੇਟ ਐਲੀਜੀਬਲ ਆ ਰਿਹਾ ਸੀ। ਉਹਦੇ ਬਾਰੇ ਵੀ ਸਾਰਾ ਕੁਛ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸੂਗਾ ਕਿ ਕਿਹੜੇ ਕੈਂਡੀਡੇਟਾਂ ਨੂੰ ਆਸ ਰੱਖਣ ਦੀ ਲੋੜ ਆ ਨੌਕਰੀ ਤੋਂ, ਕਿਹੜੇ ਕੈਂਡੀਡੇਟਾਂ ਦਾ ਰੈਂਕ ਥੋੜ੍ਹਾ ਜਿਹਾ ਖਰਾਬ ਹੈ। ਕੱਲੀ ਕੱਲੀ ਚੀਜ਼ ਰਾਜੇ ਬਿਨਾਂ ਕਿਸੇ ਮੈਂ ਉਹ ਤੋਂ ਦੱਸੂਗਾ ਕਿ ਦੇਖੋ, ਝੂਠੀਆਂ ਗੱਲਾਂ ਦਾ ਹੌਸਲਾ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਹੈ ਜੀ। ਜਿਹੜੀ ਗੱਲ ਜਮਾਂ ਸਿਕਿਉਰ ਹੋਊਗੀ, ਸੱਚੀ ਹੋਊਗੀ, ਉਹਦੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਦੱਸੂਗਾ। ਬਾਕੀ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਕਿਸੇ ਵੀ ਭਰਤੀ ਦੀ ਸਹੀ ਅਪਡੇਟ ਲੈਣ ਵਾਸਤੇ ਰਾਜੇ ਅਤੇ ਸਹੀ ਸਮੇਂ 'ਤੇ ਜਾਣਕਾਰੀ ਲੈਣ ਵਾਸਤੇ ਰਾਜੇ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ, ਕਿਉਂਕਿ ਆਪਾਂ ਆਪਣੇ ਚੈਨਲ 'ਤੇ ਕਦੇ ਵੀ ਸੋਹਣਿਓ ਫੇਕ ਅਪਡੇਟ ਨਹੀਂ ਪਾਈ, ਹਮੇਸ਼ਾ ਹੀ ਸਹੀ ਅਪਡੇਟ ਪਾਈ ਹੈ। ਅਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਭਰਤੀਆਂ ਹੋਣ ਵਾਲੇ ਕੈਂਡੀਡੇਟ ਵੀ ਆਪਣੇ ਹੀ ਹੈਗੇ, ਠੀਕ ਹੈ ਜੀ। ਬਾਕੀ ਰਾਜੇ ਜਿਹੜੇ ਕੈਂਡੀਡੇਟ ਸਿਲੈਕਟ ਹੋਏ ਹੈਗੇ, ਉਹ ਜ਼ਰੂਰ ਆਪਣੇ ਕਮੈਂਟ ਕਰਿਆ ਕਰੋ ਰਾਜੇ ਕਿ ਤੁਹਾਨੂੰ ਆਪਣੇ ਚੈਨਲ ਤੋਂ ਪੜ੍ਹ ਕੇ ਕੀ ਕੋਈ ਫਾਇਦਾ ਹੋਇਆ ਕਿ ਨਹੀਂ ਹੋਇਆ, ਇਹ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਜਦੋਂ ਵੀ ਕੋਈ ਜੋ ਲਿਸਟ ਪੈਗੀ ਰਿਜ਼ਲਟ ਦੇ ਨਾਲ ਤੁਹਾਨੂੰ ਵੀਡੀਓ ਬਣਾਊਂਗਾ, ਅਤੇ ਉਹਦੇ ਵਿੱਚ ਰਾਜੇ ਕਾਫੀ ਬੱਚਿਆਂ ਦੇ 10-15 ਸਵਾਲ ਹੈਗੇ ਜਿਹੜੇ ਉਹ ਵੀਡੀਓ ਦੇ ਵਿੱਚ ਮੈਂ ਸਾਰਿਆਂ ਦੇ ਜਵਾਬ ਦੇਊਂਗਾ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।